ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਤੁਸੀਂ ਵੀ ਸਾਰੇ ਭਰਾ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ ਜੀ। ਗੱਲ ਇਹ ਹੈ ਕਿ ਕਈ ਭਰਾ ਟੈਨਸ਼ਨ ਲੈਂਦੇ ਆ ਆਪਣੇ, ਹਨਾ, ਵੀ ਬਾਬਾ ਬਿਮਾਰ ਹੋ ਗਿਆ ਜ਼ਿਆਦੇ। ਬਿਮਾਰੀ ਕਦੋਂ ਤੇ ਕਿੱਥੇ ਕਿਵੇਂ ਹੋ ਜਾਣਾ ਨਾ, ਕਿਸੇ ਨੂੰ ਨਹੀਂ ਯਾਰ ਪਤਾ ਆਪਾਂ ਨੂੰ।
ਹਾਂਜੀ।
ਗੱਡੀ ਲੈਣ ਦਾ ਇੱਕ ਬਹਾਨਾ ਬਣਿਆ ਦਿੱਲੀ ਦਾ।
ਹਾਂ। ਬਿਲਕੁਲ ਜੀ।
ਉਦੋਂ ਅੱਧੇ ਰੇਟ 'ਚ ਗੱਡੀਆਂ ਇੱਥੇ ਮਿਲ ਰਹੀਆਂ ਸੀ,
ਹੂੰ।
ਅੱਧੇ ਰੇਟ 'ਚ।
ਹਾਂਜੀ ਹਾਂਜੀ।
ਜੋ ਦੋ ਪੈਂਹਠ ਦੀ ਉਹ ਵਰਨਾ ਮਿਲਦੀ ਸੀ।
ਹਾਂ।
ਪਰ ਨਹੀਂ, ਜਿਹੜਾ ਰੱਬ ਨੇ ਕਰਿਸ਼ਮਾ ਦਿਖਾਉਣਾ ਸੀ ਉਹ ਉੱਥੇ ਜਾਣਾ ਸੀ।
ਹਾਂ, ਬਿਲਕੁਲ ਸਹੀ ਗੱਲ ਹੈ।
ਅੱਗੇ ਜਿਹੜੇ ਡੀਲਰ ਤੋਂ ਗੱਡੀ ਲੈ ਕੇ ਆਉਂਦੇ ਆ, ਉਹ ਤਾਂ ਗਏ ਹੀ ਨਹੀਂ।
ਹੂੰ।
ਇੱਧਰ ਡੀਲਰੋਂ ਮਿਲ ਪਿਆ, ਉਹਨੂੰ ਕਹਿ ਵੀ ਗੱਡੀ ਦਿਖਾ ਦੀ।
ਹਾਂ।
ਉਹ ਕਹਿੰਦਾ ਮੈਂ ਲੱਭਦਾ, ਲੱਭ ਕੇ ਤੁਹਾਨੂੰ ਫੋਨ ਕਰ।
ਹੂੰ।
ਨਾਲ ਹੀ ਹੋਟਲ ਹੈ ਕਰੋਲ ਬਾਗ 'ਚ, ਹੋਟਲ ਚੜ੍ਹੇ, ਕਮਰਾ ਲਿਆ। ਮੈਂ ਕਮਰੇ 'ਚ ਥੱਲੇ, ਕਹਿੰਦਾ ਕਿ ਮੈਂ ਗੱਡੀ ਦੇਖ ਕੇ ਆਉਣਾ।
ਹੂੰ। ਹੂੰ।
ਇੱਧਰਲਾ ਡੀਲਰ ਮੁੰਡਾ ਇਹਦੇ ਨਾਲ ਰਲ ਗਿਆ।
ਹੂੰ।
ਬਸ ਫਿਰ ਉਹ ਮੁੰਡੇ ਤੋਂ ਕੰਮ ਛਿੜਿਆ ਸੀ ਸਾਰਾ ਹੀ।
ਹੂੰ।
ਹੋਟਲ ਵਾਲੇ ਨੂੰ ਬਾਂਹ ਫੜ ਕੇ ਮੋੜਤਾ, ਕਹਿੰਦਾ ਨਹੀਂ ਲਾਓ ਨਹੀਂ ਉੱਪਰ ਜਾਣਾ ਤੇਰੇ ਲਈ।
ਹੂੰ।
ਇਹ ਫੇਰ ਉਹਨੂੰ ਕਹਿੰਦਾ ਬਾਬੇ ਨੂੰ ਮਿਲਣਾ ਹੈ।
ਹਾਂ।
ਉਹ ਮੈਨੂੰ ਜਾਣਦਾ ਹੀ ਨਹੀਂ ਮੈਂ ਕੌਣ।
ਹੂੰ।
ਦੋ ਤਿੰਨ ਰੀ ਦੇ ਅਖੀਰ ਨੂੰ ਸਾਡੀ ਪਿੱਚ ਬੈਠ ਹੀ ਗਈ।
ਹਾਂ, ਆਪੇ ਹੀ ਆ ਗਿਆ ਤਾਂ ਚੜਿਆ।
ਚੜਿਆ ਚੋਰੀ ਆ ਗਿਆ। ਬਸ ਫਿਰ ਉਦੋਂ ਬਾਅਦ ਫਾਟਕ ਖੁੱਲ ਗਏ।
ਹੂੰ।
ਉਹ ਰੋਣ ਲੱਗ ਗਿਆ, ਐ ਜੀ ਫਲਾਨਾ ਜੀ ਧਮਕਾ ਜੀ। ਤੇ ਮੈਂ ਤਾਂ ਪਹਿਲੇ ਹੀ ਬਿਮਾਰ ਹਾਂ ਜੀ ਹੁਣ।
ਹੂੰ।
ਤੇ ਮੈਨੂੰ ਘਰਦਿਆਂ ਨੇ ਵੀ ਕਿਹਾ ਸੀ ਤੁਰਨ ਲੱਗਿਆ, ਥੋੜ੍ਹਾ ਜਿਹਾ ਖਿਆਲ ਰੱਖੀ ਸਿਹਤ ਦਾ, ਥੋੜ੍ਹਾ ਜਿਹਾ ਖਿਆਲ ਰੱਖੀ, ਫਰਕ ਪੈਂਦਾ ਜਾਂਦਾ ਨਾ। ਤਿੰਨ ਤਰੀਕ ਸੀ ਜੀ। ਤੇ ਬਸ ਮਾਸਟਰ ਜੀ ਨੇ ਫੋਨ ਲਾਤਾ ਵੀ ਬਾਬਾ ਜ਼ਿਆਦਾ ਬਿਮਾਰ ਹੋ ਗਿਆ, ਫਟਾਫਟ ਚੜ੍ਹਿਆ।
ਹੂੰ।
ਜਿਹੜੀ ਟ੍ਰੇਨ ਮਿਲਦੀ ਆ ਭੱਜੇ ਹੀ ਆ ਬਸ।
ਹੂੰ।
ਤੁਸੀਂ ਯਕੀਨ ਨਹੀਂ ਮੰਨਣਾ, ਮਾਸਟਰ ਆਏ ਆ ਗਿਆ ਤੇ ਮੈਂ ਲੁਧਿਆਣੇ ਜਾਣਾ।
ਹਾਂ, ਬਿਲਕੁਲ ਸਹੀ ਗੱਲ ਹੈ।
ਹਜੇ ਵੀ ਮੋਟਰਸਾਈਕਲ ਉੱਥੇ ਹੀ ਖੜਾ ਹੈ।
ਹੂੰ।
ਚਾਰ ਦਾ ਗਿਆ ਵਾ, ਅੱਜ ਕਿੰਨੀ ਹੋ ਗਈ?
ਅੱਜ ਦਸ। ਦਸ ਤਰੀਕ, ਹਾਂ।
ਦਸ ਹੋ ਗਈ। ਵਾਹਿਗੁਰੂ। ਯਾਰ ਮੈਂ ਵੈਸੇ ਇਹਨਾਂ ਦਾ ਦੇਣ ਤਾਂ ਕਿੱਥੇ ਦੇਊਂਗਾ ਹਨਾ। ਇਹ ਬੈਠਾ ਹੈ, ਮਾਸਟਰ ਕੰਮ ਸੀਗਾ ਉਹਦੇ, ਕਹਿੰਦਾ ਮੈਂ ਰੁਕ ਜਾਣਾ, ਜੇ ਬਾਈ ਚਾਂਸ ਲੋੜ ਪਈ ਮੈਂ ਆ ਜੂੰ।
ਹੂੰ।
ਤੇ ਮਾਸਟਰ ਵੀ ਟ੍ਰੇਨ ਨੂੰ ਘੱਟ ਹੀ ਜਿਹੜੇ ਬਾਹਰ ਜਾਂਦਾ ਨਹੀਂ, ਪੱਚੀ ਸੌ ਵਾਲੀ ਚ ਬਹਿ ਗਿਆ ਜਿਹੜੀ ਫਸਟ ਕਲਾਸ ਚ।
ਹੂੰ।
ਉਹਨਾਂ ਨੇ ਰਸੋਈ ਚ ਵੜ ਗਿਆ ਜਾ ਕੇ। ਪਰ ਦੋ ਘੰਟੇ ਦੇ ਉਹਨਾਂ ਗੱਲਾਂ ਬਾਤਾਂ ਮਾਰਨ, ਦਿੱਲੀ ਆ ਜੂ ਬੰਦਾ ਬਿਮਾਰ ਆ, ਜਾਣਾ ਯਾਰ।
ਹੂੰ। ਹੂੰ।
ਉਧਰੋਂ ਘਰਦਿਆਂ ਨੂੰ ਪਤਾ ਲੱਗਿਆ ਬਿਮਾਰ ਹੋ ਗਿਆ ਜ਼ਿਆਦੇ ਉੱਥੇ।
ਹਾਂ।
ਘਰ ਦੇ ਮੇਰੇ ਘਰ ਵਾਲੇ ਨੇ ਇਸ਼ੂ ਨੂੰ ਕਿਹਾ ਵੀ ਫੋਨ ਲਾ ਮਾਸਟਰ ਨੂੰ, ਆਪਾਂ ਕਾਰ ਕਰਾਓ, ਆਪਾਂ ਚੱਲ ਗਏ।
ਹੂੰ।
ਤੇਰਾ ਬਾਬਾ ਬਾਹਲਾ ਢਿੱਲਾ ਹੈ।
ਹੂੰ।
ਤੇ ਢਿੱਲਾ ਕੀ ਬਾਬਾ ਜੀ, ਬਸ ਐਂਡ ਹੀ ਸੀ, ਉਹ ਤਾਂ ਇਹਨੂੰ ਪਤਾ ਹੈ।
ਹੂੰ।
ਮੈਂ ਉਹਨਾਂ ਕੋਈ ਵੀਡੀਓ ਬਣਾ ਲਾ ਕਾਕਾ ਹੁਣ।
ਹੂੰ।
ਕਹਿੰਦਾ ਯਾਰ ਬਾਬਾ ਯਾਰ ਕਿਹੜੀਆਂ ਗੱਲਾਂ ਕਰਦਾ। ਮੈਂ ਕਿਹਾ ਮੈਥੋਂ ਬਾਹਲਾ ਬੋਲੀ ਤੇ ਵੀਡੀਓ ਬਣਾ ਲਾ, ਮੇਰੇ ਕੋਲੇ ਦਸ ਮਿੰਟ ਹੈ। ਮੈਂ ਗਿਆ
ਹਾਂ।
ਯਾਰ, ਉੱਥੋਂ ਐਸੇ ਹਿਸਾਬ ਨਾਲ ਕੰਮ ਵਿਗੜਿਆ, ਕਸਮ ਲੱਗੇ। ਪਰ ਰੱਬ ਹੈਗਾ ਨਾ, ਹਨੂਮਾਨ ਜੀ ਆਪਣਾ ਆਪਣੇ ਮੇਰੇ ਨਾਲ ਹੈ। ਮੈਂ ਤਾਂ ਕਹਿੰਦਾ ਹੁੰਦਾ ਕਿ ਦੋ ਬੇੜੀਆਂ 'ਚ ਪੈਰ ਨਾ ਰੱਖੋ, ਠੀਕ ਹੈ?
ਹਾਂ, ਸਹੀ ਸਹੀ ਗੱਲ ਹੈ।
ਤੁਹਾਡਾ ਗੁਰੂ ਇੱਕ ਹੀ ਹੋਣਾ ਚਾਹੀਦਾ ਹੈ।
ਹਾਂ, ਕੋਈ ਨਹੀਂ, ਇੱਕ ਨੂੰ ਹੋਣਾ ਜੀ।
ਇਹ ਰਸਤੇ ਚਾਰ ਹੈ,
ਹੂੰ।
ਤੁਸੀਂ ਚੁਣ ਲਓ ਕਿਹੜਾ ਰਸਤਾ ਤੁਹਾਨੂੰ ਚੰਗਾ ਲੱਗਦਾ ਹੈ।
ਹੂੰ।
ਗੱਲ ਚੀਜ਼ ਇੱਕੋ ਹੀ ਹੈ।
ਹੂੰ।
ਬਾਬੇ ਨਾਨਕ ਤੋਂ ਲੈ ਕੇ ਹਨੂਮਾਨ ਜੀ ਤੱਕ, ਜੇ ਤੁਸੀਂ ਉਹਨੂੰ ਦੋਨਾਂ ਨੂੰ ਮੈਟਰ ਕਰੋਗੇ ਨਾ, ਤਾਂ ਦੋਨਾਂ ਨੂੰ ਮੰਨੋ, ਇੱਕ ਹੀ ਗੱਲ ਹੈ, ਠੀਕ ਹੈ?
ਹੂੰ।
ਕਿਉਂ ਆਪਾਂ ਹੁਣ ਬਾਹਲਿਆਂ ਨੂੰ ਇੱਥੇ ਕਹੀਦੇ ਤੇ ਦੂਜੇ ਨੂੰ ਮੰਨਣ ਲੱਗ ਜਾਂਦੇ, ਮੇਰੇ ਅੱਗੇ ਸਿਰ ਘੁਮਾਉਣ ਵਾਲਿਆਂ ਨੂੰ।
ਹੂੰ, ਬਿਲਕੁਲ।
ਉਹਨਾਂ ਨੂੰ ਥੋੜ੍ਹੀ ਉਹਨਾਂ ਦਾ ਮਾਈ ਆ ਕੇ ਤੁਹਾਡੇ ਕੋਲੇ ਹੈ ਨਾ, ਉਹ ਆਪ ਭੱਜ ਲੈਂਦੇ ਪਰਾਂ ਨੂੰ।
ਹੂੰ। ਬਿਲਕੁਲ ਸਹੀ ਗੱਲ ਹੈ।
ਤੇ ਮਾਸਟਰ ਮਤਲਬ ਜਦੋਂ ਆ ਗਿਆ ਸਾਡਾ ਹਸਪੀਟਲ 'ਚ ਡੱਕੇ ਤੋੜਤੇ ਸੀ, ਕਸਮ ਲੱਗੇ ਜੀ।
ਹੂੰ।
ਮੇਰਾ ਤੁਹਾਨੂੰ ਲੱਗ ਗਿਆ ਨਾ ਗੱਲ ਨੂੰ ਪਤਾ, ਪੰਦਰਾਂ ਕਿਲੋ weight ਘਟ ਗਿਆ ਤਿੰਨ ਤਰੀਕ ਤੋਂ ਲੈ ਕੇ ਇੱਥੋਂ ਤੱਕ। ਮੇਰੇ ਹਿਸਾਬ ਨਾਲ ਪਿਸ਼ਾਬ ਵੀ ਮੈਂ ਕੱਲ੍ਹ ਕਰਿਆ ਸੀ ਹਨਾ,
ਹੂੰ।
ਵੀ ਇੰਨਾ ਕੁ ਦੁੱਖ ਝੱਲਿਆ ਸੀ, ਉਹ ਇਲਾਜ ਵੀ ਪਾਵਾਂਗੇ। ਤੇ ਜਿਹੜਾ ਤੁਸੀਂ ਪਿਆਰ ਦਿੱਤਾ ਨਾ ਮਗਰ ਭਰਾਵਾਂ ਨੇ, ਉਹ ਅਸੀਂ ਦੇਣ ਕਦੇ ਨਹੀਂ ਦੇ ਸਕਦੇ ਯਾਰ। ਜਿਹੜਾ ਆਪਣਾ ਪਰਿਵਾਰ ਹੈ ਨਾ ਫੇਸਬੁੱਕ ਤੇ ਜੁੜੂ ਪਰਿਵਾਰ, ਇੰਨਾ ਯਾਰ ਉਹਨਾਂ ਨੇ ਪਿਆਰ ਦਿੱਤਾ, ਮਤਲਬ ਮੇਰੀਆਂ ਅੱਖਾਂ ਭਰਿਆ ਆਉਂਦਾ ਹੁੰਦਾ ਸੀ ਉਹਦੇ ਜਦੋਂ ਠੀਕ ਹੋਇਆ ਮੈਂ। ਨਰਸਾਂ ਮੇਰੇ ਕੋਲ ਆ ਜਾ ਕਰਨ ਵਿਚਾਰੀਆਂ, ਬਾਬਾ ਜੀ ਆਪ ਤੋਂ ਪਤਾ ਹੀ ਨਹੀਂ, ਆਪ ਫਿਰ ਵੀ ਹੰਸਾ ਰਹੇ ਹੋ ਵੀ ਕਿਉਂ?
ਹਾਂ।
ਉਹ ਮੈਂ ਕਿਹਾ ਬੇਟਾ ਇਹ ਤਾਂ ਇੱਕ ਦਿਨ ਜਾਣਾ ਹੀ ਹੈ।
ਹੂੰ।
ਹੁਣ ਐਂਡ ਵਾਲੀ ਗੱਲ ਇਹ ਹੈ ਜੀ, ਮੈਨੂੰ ਡੈੱਡ ਕਰਾਰ ਦੇ ਦਿੱਤਾ ਸੀ ਉੱਥੇ ਵੀ ਡੈੱਡ। ਇਹਦਾ ਲਾ ਕੇ ਪੈਰ ਫੜ ਲਏ ਡਾਕਟਰ ਨੂੰ, ਤਾਂ ਦੇਖ ਲਾ, ਇਹ ਨਾ ਕਰ, ਉਹ ਨਾ ਕਰ। ਇੱਕ ਡਾਕਟਰ ਦੇਖੋ ਕਿੱਡੇ ਤਕੜੇ ਆ ਉੱਥੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਾਹ ਕਿਉਂ ਨਹੀਂ ਆ ਰਿਹਾ। ਕੋਈ ਨੱਕ ਤੇ ਹੱਥ ਰੱਖ ਕੇ ਜਾਂ ਕੋਈ ਮੂੰਹ ਤੇ, ਨਹੀਂ ਨਹੀਂ ਨਹੀਂ, ਉਹ ਉਹ ਕੀ ਕਰਿਆ ਉਹਨੇ ਸਕੈਨਾ ਸਕੂਨਾਂ ਚ ਗਏ ਨਾ, ਐਕਸਰੇ ਵਾਲੀ ਮਸ਼ੀਨ 'ਚ ਵੀ ਜਾਣੀ ਯਾਰ ਉਹਨਾਂ ਨੇ ਜਿਹੜਾ ਹਸਪਤਾਲ ਦਾ ਤਾਜ ਹੁੰਦਾ ਨਾ, ਇੱਥੇ ਸਿਸਟਮ ਲੱਗਿਆ, ਮੰਜਾ ਜਿਹਾ ਭੱਜਣ ਵਾਲਾ ਸੀ।
ਕਹਿੰਦੇ ਫਸਿਆ ਵਾ ਕੁਛ। ਹਾਂ, ਸਭ ਵਿੱਚ ਸਾਰਾ ਕੁਝ। ਹਾਂ।
ਮੈਂ ਕਹਿੰਦਾ ਡਾ ਕੇ ਬਣਾਈ ਫਿਰਦੇ ਰਿਹਾ। ਮੈਂ ਕਿਹਾ ਕੰਜਰ ਤੇ ਹੁਣ ਛੱਡ ਦੇਣ ਕਿਤੇ ਇੰਨਾ ਭਜਾ ਕੇ ਹਨਾ, ਤੇ ਉਹ ਫਿਲਮਾਂ ਵਾਂਗੂ ਤੇ ਲੰਮਕ ਜੇ ਥੱਲੇ ਹੀ।
ਹੂੰ। ਹੂੰ।
ਸਭ ਤੋਂ ਵੱਡਾ ਹਸਪਤਾਲ ਹੈ ਦਿੱਲੀ ਦਾ ਉਹ।
ਹੂੰ।
ਇੱਕ ਡਾਕਟਰ ਕਹਿੰਦਾ ਹੁਣ ਇੱਕੋ ਹੀ ਗੱਲ ਹੈ ਵੀ ਇਹਦੇ ਕੋਈ ਗਲੇ 'ਚ ਫਸਿਆ ਕਹਿੰਦਾ। ਮੈਂ ਕਿਹਾ ਹੁਣ ਮੂੰਹ ਵੀ ਪਾੜਨਗੇ ਇੱਥੇ, ਹਨਾ।
ਨਹੀਂ।
ਤੇ ਪਰ ਯਾਰ ਹੈ ਹੀ ਨਹੀਂ ਯਾਰ, ਕਿਸੇ ਨੂੰ ਪਤਾ ਹੀ ਨਹੀਂ। ਕਹਿੰਦੇ ਬਿਮਾਰੀ ਕੋਈ ਹੈ ਹੀ ਨਹੀਂ।
ਹਾਂ।
ਉਹ ਕਹਿੰਦਾ ਤੁਹਾਡੇ ਸਾਹਮਣੇ ਬੰਦਾ ਗਿਆ, ਬਿਮਾਰੀ ਤੁਸੀਂ ਕਹਿੰਦੇ ਹੈ ਨਹੀਂ, ਉਹੀ ਲਿਆਏ ਅਸੀਂ ਇਹਨੂੰ, ਆਏਂ ਕਾਹਤੋਂ ਕਰਦਾ ਇਹ?
ਹੂੰ। ਹੂੰ।
ਤੇ ਪੰਜ ਪੰਜ ਫੋਟੋ ਮੈਂ ਬੁੜਕਾ ਕਰਾਇਆ, ਤੁਹਾਨੂੰ ਵੀਡੀਓ 'ਚ ਪਾ ਦੇਣਾ ਹੈ। ਡੈਡ ਕਰਾਰ ਦੇਤਾ। ਬਾਲਾ ਜੀ ਕੌਣ ਨੇ, ਹਨੂਮਾਨ ਜੀ ਕੌਣ ਨੇ, ਜਿਨ੍ਹਾਂ ਨੂੰ ਮੈਂ ਮੰਨਦਾ ਹੈ। ਜਿਹੜੇ ਭਰਾ ਚਾਰ ਭਰਾ ਟੀਚਰਾਂ ਕਰਦੇ ਸੀ, ਹਨਾ। ਕਈ ਭਰਾ ਹੁੰਦੇ ਆ, ਆਪਣੇ ਮਖੌਲ ਉਡਾਉਂਦੇ ਆ, ਉਹ ਜੋ ਉਹ ਰੱਬ ਕਿੱਥੇ ਆ, ਰੱਬ ਇੱਥੇ ਹੀ ਹੈ। ਕਿਉਂਕਿ ਰੱਬ ਉਦੋਂ ਆਉਂਦਾ ਉੱਠ ਕੇ ਤੁਹਾਡੇ ਮਗਰ ਜਦੋਂ ਆਪਾਂ ਉਹਨੂੰ ਪਾਇਆ ਹੋਵੇ।
ਹੂੰ।
ਮਤਲਬ ਕਿ ਇਹ ਹੁੰਦੀ ਹੈ ਦੋਸਤੀ। ਮਾਸਟਰ ਤੇ ਇਹ ਅੱਧਾ ਪੌਣਾ ਘੰਟਾ ਮੇਰੇ ਉੱਤੇ ਬੈਠ ਕੇ ਰੋਈ ਗਏ ਹੈ ਵੀ ਸਾਡਾ ਭਰਾ ਚਲਿਆ ਗਿਆ, ਅਸੀਂ ਕੀ ਕਰਾਂਗੇ, ਸਾਡਾ ਤਾਂ ਪਿਓ ਹੀ ਚਲਿਆ ਗਿਆ ਕਹਿੰਦੇ। ਮੈਂ ਬਾਅਦ ਡਾਕਟਰਾਂ ਨੇ ਦੱਸਿਆ ਬਹੁਤ ਉੱਥੇ। ਮੈਂ ਬੜਾ ਮਨ ਕਰੜਾ ਰੱਖਿਆ, ਮੈਂ ਕਿਹਾ ਘਰੇ ਨਾ ਦੱਸਿਓ। ਘਰੇ ਵੀ ਗੱਲ ਆ ਗਈ। ਸਭ ਤੋਂ ਵੱਡੀ ਗੱਲ ਪਾਕਿਸਤਾਨ 'ਚ ਮੇਰਾ ਦੋਸਤ ਆ, ਹਨਾ, ਉੱਥੇ ਵੀ ਗੱਲ ਚਲੀ ਗਈ।
ਹੂੰ। ਉਹਨੂੰ ਪਤਾ ਨਹੀਂ ਕਿਹਨੇ ਦੱਸਤਾ।
ਹਾਂ, ਉਹ ਕਹਿੰਦਾ ਮੈਨੂੰ ਨਹੀਂ ਪਤਾ ਲੱਗਿਆ, ਕਹਿੰਦਾ ਮੇਰੇ ਘਰੇ ਪਿੰਡ ਦੇ ਲੋਕ ਆਉਣ ਲੱਗ ਗਏ।
ਹਾਂ।
ਯਾਰ ਬਾਬੇ ਕੀ ਕਹਿੰਦੇ ਵੀ ਢਿੱਲਾ ਬਾਬਾ, ਬੱਚੇ ਕਰੀ ਜਾਂਦੇ ਗੱਲਾਂ, ਯਾਰ ਬਾਬਾ ਢਿੱਲਾ ਬਿਮਾਰ ਹੈ, ਕਿਉਂਕਿ ਫੋਨ ਆਉਂਦਾ ਸੀ ਹਜ਼ਾਰਾਂ ਹੀ, ਮੈਂ ਫੋਨ ਕਿੱਥੋਂ ਚੱਕਣਾ।
ਹਾਂ। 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 ਹੂੰ।
ਤੇ ਜਦੋਂ ਸਾਨੂੰ ਛੁੱਟੀ ਮਿਲਦੀ ਹੈ ਨਾ, ਮਤਲਬ ਕਿ ਠੀਕ ਹੋ ਗਿਆ, ਛੁੱਟੀ ਮਿਲ ਗਈ, ਆ ਗਏ, ਚਲੋ ਯਾਰ ਮੈਂ ਕਿਹਾ ਗੱਡੀ ਗੁੱਡੀ ਜਾਏ ਢੱਠੇ ਖੂਹ ਚੱਲੀਏ ਘਰੇ।
ਹੂੰ।
ਘਰ ਦੇ ਵੀ ਕਹਿੰਦੇ ਵੀ ਦਫਾ ਕਰੋ ਪੈਸੇ ਪੂਸੇ, ਆ ਜਾਓ ਭਾਈ।
ਹੂੰ। ਹੂੰ।
ਪੈਸੇ ਹੁਣ ਸਾਡਾ ਤਾਂ ਬਾਲੇ ਖੇਡ ਖੇਲਣ ਗਏ, ਧਾਰ ਸਾਰੇ ਨਹੀਂ ਚੱਲਿਆ ਸਾਡਾ। ਦੇਖੋ ਤੁਸੀਂ, ਰੱਬ ਦੀ ਮਰਜ਼ੀ ਹੁੰਦੀ ਹੈ। ਮੈਨੂੰ ਉੱਥੋਂ ਹੀ ਆਵਾਜ਼ ਪਈ, ਕਹਿੰਦੇ ਗੋਲ ਟਾਇਰ ਲੈ ਕੇ ਨਹੀਂ ਜਾਣੇ, ਟਾਇਰ ਰਾਹ 'ਚ ਹੀ ਰਹਿਣੇ ਆ ਇਹ ਚਾਰੇ।
ਹੂੰ। ਹੂੰ। ਪਹਿਲਾਂ ਹੀ ਕਹਿਤਾ ਸੀਗਾ।
ਪਹਿਲੇ ਹੀ ਕਹਿੰਦਾ ਸੀ ਨਾ, ਮੈਨੂੰ ਆਵਾਜ਼ ਪੈਂਦੀ ਬਾਬੇ ਹਨੂੰਮਾਨ ਦੀ ਵੀ ਟਾਇਰ ਨਹੀਂ ਰਹਿਣੇ, ਟਾਇਰਾਂ ਦੀ ਪਰਵਾਹ ਵੀ ਨਹੀਂ ਕਰਨੀ, ਰਿੰਮਾਂ ਤੇ ਜਾਊ ਇਹ, ਤੇ ਆਪੇ ਹੋ ਜੂ ਹਾਲਤ ਤੇਰਾ।
ਹੂੰ। ਰਿੰਮਾਂ ਤੇ ਹੀ ਆਈ। ਹੂੰ। ਹੂੰ।
ਅਸੀਂ ਦਿੱਲੀਓਂ ਨਿਕਲੇ ਆ, ਅੰਬਾਲੇ ਦੇ ਨੇੜੇ ਆ,
ਹੂੰ।
ਪੁਲਾਂ ਦੇ ਥੱਲੇ ਦੀਆਂ ਐਂ ਜਿਹੇ ਹੋ ਗਏ ਇਹਨੂੰ। ਮੈਂ ਕਿਹਾ ਮੈਂ ਗਿਆ, ਕਹਿੰਦਾ ਮੈਂ ਕਿਹਾ ਉਹੀ ਕੰਮ ਹੋ ਗਿਆ ਜੀ।
ਹੂੰ। ਹੂੰ।
ਹੁਣ ਇਹਨਾਂ ਨੂੰ ਇੱਧਰ ਲਵੇ ਬਸਤੀ ਦੀ ਸੀ ਸ਼ਹਿਰ ਜਾ ਕੇ ਉੱਧਰ ਨੂੰ ਚੱਕਦੀ ਵੀ ਇੱਥੇ ਡਾਕਟਰ ਤਾਂ ਹੋਊ ਗਈ।
ਹੂੰ।
ਭਰਾਵਾ ਉਹ ਸਾਢੇ ਸੱਤ ਦਾ ਟਾਈਮ ਸੀ ਹਨਾ, ਇੱਕ ਟਾਇਰ ਤਾਂ ਪਾੜ ਗਿਆ ਮਗਰਲਾ
ਸੁਬਾਹ ਦਾ ਸੀਗਾ ਸਾਡੇ ਕੋਲ। ਉਹ ਖੁੱਲਿਆ ਨਹੀਂ ਸੀਗਾ ਹਸਪਤਾਲ ਇੱਕ ਇੱਕ ਵਾਰ।
ਉੱਥੋਂ। ਜੋ ਹਸਪਤਾਲ ਵਾਲਾ ਕਹਿੰਦਾ ਡਾਕਟਰ ਹੈ ਨਹੀਂ।
ਹਾਂ।
ਮੈਨੂੰ ਸਾਹ ਜਮੀ ਬੰਦ ਹੋ ਗਿਆ ਜੀ।
ਹੂੰ।
ਤਾਂ ਸਾਡੇ ਕੋਲ ਨੈਬੂਲਾਈਜ਼ਰ ਜਿਹਾ ਰੱਖਿਆ ਬਾਈ ਲੈ ਕੇ, ਆਹ ਪੰਪ ਜੇ ਵੀ ਸੀਗੇ ਮੇਰੇ ਕੋਲ, ਭਾਫ ਜੀ ਆ। ਮੈਂ ਕਿਹਾ ਭਾਫ ਜਿਹੜਾ ਚੜਾਓ, ਆਹ ਤਾਂ ਖਾਲੀ ਕਰਤਾ, ਉਹ ਬਿਜਲੀ ਤੇ ਚੱਲਦਾ ਬਾਈ ਜੀ।
ਹਾਂ, ਉਹ ਬਿਜਲੀ ਤੇ ਚੱਲਦਾ ਜਿਹੜਾ। ਹੂੰ।
ਉਹ ਮਾਰ ਕੰਡਾ ਪਿੰਡ ਆ, ਪਤਾ ਨਹੀਂ ਕਿਹੜਾ ਪਿੰਡ ਆ ਯਾਰ, ਅੰਬਾਲੇ ਕੋਲੇ, ਹਰਿਆਣੇ ਦਾ ਪਿੰਡ ਆ ਲਾਸਟ।
ਅੰਬਾਲੇ ਕੋਲੇ ਆ। ਹਾਂ। ਹਾਂ।
ਬਾਈ ਅਸੀਂ ਪਲਾ ਕੇ ਭੱਜ ਗਏ ਘਰੇ।
ਕਹਿੰਦਾ ਸਾਡਾ ਬੰਦਾ ਮਰ ਜੂ, ਕਹਿੰਦਾ ਬਿਜਲੀ ਦੇ ਦਿਓ ਯਾਰ ਤੁਸੀਂ।
ਹੂੰ।
ਪੂਰੇ ਪਿੰਡ ਪੂਰੇ ਪਿੰਡ ਨੇ ਵੇਖ ਲਓ ਕਿ ਉਹਨੇ ਪਲੱਗ ਲਾਤਾ, ਅੱਗ ਤੇ ਚੜਾਤਾ।
ਹੂੰ। ਬਹੁਤ ਧੁੱਪ ਲੱਗ ਜਾਏ।
ਉਹ ਕਹਿੰਦੇ ਤੂੰ ਕਾਹਤੋਂ ਘਰੇ ਬਾਲ ਲਿਆ ਅਣਪਛਾਤੇ ਬੰਦੇ, ਪੰਜਾਬੀ ਬੰਦੇ ਆ, ਕੱਢੋ ਬਾਹਰ ਇਹਨੂੰ।
ਹੂੰ, ਹਾਂ, ਸਹੀ ਗੱਲ ਹੈ।
ਹੈਂ, ਬੋਰਡ ਪੜਤੇ ਉੱਥੋਂ ਫੇਰ ਭੱਜ ਲਏ ਸੀ।
ਹੂੰ।
ਮੈਨੂੰ ਕ੍ਰੋਧ ਆਇਆ, ਮੈਂ ਕਿਹਾ ਦਰਵਾਜ਼ਾ ਲਾਇਆ, ਮੈਂ ਕਿਹਾ ਤੁਹਾਡੇ ਇੱਕ ਇੱਕ ਵੀ ਦਰਵਾਜ਼ਾ ਨਹੀਂ ਰਹਿਣਾ ਘਰੇ, ਨਾ ਬਾਰੀ ਰਹੇ ਤੁਹਾਡੇ। ਇਹ ਸੌਰੀ ਮੈਂ ਬਿਮਾਰ ਆ, ਮਰਨ ਲੱਗਿਆ ਮੈਂ। ਬਈ ਕੋਈ ਨਹੀਂ ਸੁਣੀ ਬਈ, ਪੰਜਾਬੀਆਂ ਕਹਿੰਦੇ ਬਾਹਰ ਕੱਢੋ, ਕੋਈ ਚੱਕ ਕੇ ਲੈ ਜਾਣਗੇ ਸਾਡਾ। ਹੈ, ਮੈਂ ਕਿਹਾ ਯਾਰ ਤੂੰ ਪਿੰਡ ਚੋਂ ਡਾਕਟਰ ਪੁੱਛ ਲਓ ਬਾਈ ਯਾਰ।
ਹੂੰ।
ਫਿਰ ਇੱਕ ਰੱਬ ਦਾ ਬੰਦਾ ਆਇਆ ਜੀ, ਉਹ ਕਹਿੰਦਾ ਜਲਦੀ ਆਓ, ਇਧਰ ਆਓ, ਇਧਰ ਪਾ ਕੇ ਆਓ।
ਹੂੰ। ਕਹਿੰਦਾ ਮੇਰਾ ਤਾਂ ਪੀਟਰ ਪੱਟਿਆ ਵਾ ਕਹਿੰਦਾ।
ਕਹਿੰਦਾ ਤੇ ਵਿਚਾਰਾ ਦੁਕਾਨ 'ਚ ਲੈ ਕੇ ਜਲਦੀ ਲਗਾ, ਜਲਦੀ ਲਗਾ, ਬੇਟਾ ਹੈ ਆਪਣਾ। ਫਿਰ ਉਹਦੇ ਮੈਂ ਬਾਅਦ ਚ ਪੁੱਛਿਆ ਉਹਨੂੰ ਜਦੋਂ ਮਾੜੀ ਜਿਹੀ ਮੈਨੂੰ ਸੁਰਤ ਜੀ ਆਈ ਸਾਹਿਬ, ਮੈਂ ਕਿਹਾ ਵੀ ਹੁਣ ਮੈਨੂੰ ਹਸਪੀਟਲ ਪਹੁੰਚਾ ਦੇ ਯਾਰ।
ਹਾਂ।
ਉਹ ਕਹਿੰਦਾ ਉਦੋਂ ਡਾਕਟਰ ਆ ਜਾਊਗਾ ਵੀ ਹੁਣ ਤੁਸੀਂ ਜਾਓ ਹਸਪਤਾਲ।
ਹਾਂ। ਹਾਂ।
ਕਹਿੰਦਾ ਨਹੀਂ, ਆਪਣਾ ਘਰ ਵੀ ਨੇੜੇ ਹੀ ਸੀ ਉੱਥੇ। ਮੈਂ ਕਿਹਾ ਇੰਨੀ ਦੂਰ ਕਿਉਂ ਭਜਾਇਆ?
ਹੂੰ।
ਕਹਿੰਦਾ ਮੇਰਾ ਤਾਂ ਮੀਟਰ ਲੈ ਕੇ ਪੱਟ ਕੇ ਯਾਰ।
ਹਾਂ।
ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਮੀਟਰ ਹੀ ਪੱਟ ਲਏ ਗਰੀਬ ਦਾ।
ਹਾਂ, ਬਿੱਲ ਬੁੱਲ ਰਹਿੰਦਾ ਹੋਣਾ ਭਰਨ ਵਾਲਾ।
ਉਹ ਚਾਰ ਪੰਜ ਸੌ ਚਾਰ ਪੰਜ ਸੌ ਆਉਂਦਾ ਮੈਨੂੰ ਦੁਕਾਨ ਤੇ, ਬਿੱਲ ਕਿੱਥੋਂ ਭਰਾਂ ਯਾਰ?
ਹਾਂ।
ਉਹ ਸੋਚਣਾ ਚਾਹੀਦਾ ਗਰੀਬਾਂ ਬਾਰੇ ਯਾਰ, ਹੈ।
ਹੂੰ।
ਪਰ ਬਈ ਮੈਂ ਵੇਖ ਲਿਆ ਯਾਰ ਵੀ ਜਿਹੜੇ ਆਪਣੇ ਲੋਕਾਂ ਦੇ ਦਿਲ ਆ, ਉਹਨਾਂ ਦੇ ਕਿੱਥੇ ਯਾਰ, ਹੈ।
ਹਾਂ। ਹਾਂ।
ਬਾਕੀ ਰਾਹ 'ਚ ਬਾਬਾ ਜੀ ਹੋਰ ਵੀ ਬੜਾ ਕੁਝ ਵਾਪਰਿਆ ਨਾ ਦੱਸਣ ਵਾਲਾ, ਉੱਤੇ ਸਪੈਸ਼ਲ ਬਣਾਵਾਂਗੇ ਆਪਾਂ ਇੱਕ ਵੀਡੀਓ।
ਰਾਹ 'ਚ ਇੰਨਾ ਕੁਛ ਵਾਪਰਿਆ ਸਾਡੇ ਨਾਲ, ਇੰਨਾ ਕੁਛ ਵਾਪਰਿਆ ਤੁਹਾਨੂੰ ਦੱਸ ਨਹੀਂ ਸਕਦੇ। ਉਹ ਮੈਂ ਸਾਰੀ ਸਟੋਰੀ ਸੁਣਾਊਂਗਾ, ਕਿਉਂਕਿ ਇੱਕ ਮੈਂ ਭਰਾਵਾਂ ਦੇ ਰੂਬਰੂ ਹੋਇਆ, ਲਹਿੰਦੇ ਤੇ ਚੜ੍ਹਦੇ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਮੇਰਾ ਪਰਮਾਤਮਾ ਸਦਾ ਹੀ ਖੁਸ਼ ਰੱਖੇ, ਜਿੰਨਾ ਤੁਸੀਂ ਮੇਰਾ ਫਿਕਰ ਕੀਤਾ ਯਾਰ।
ਹਾਂ ਹਾਂ, ਇਹ ਦੱਸਣ ਵਾਸਤੇ ਵੀ ਠੀਕ ਆ। ਹਾਂ,
ਯਾਰ ਪੈਸੇ 'ਚ ਤੋਟ ਨਹੀਂ ਆਉਣ ਦਿੱਤੀ ਯਾਰ, ਕਿਸੇ ਭਰਾ ਨੇ ਕਮੀ ਨਹੀਂ ਆਉਣ ਦਿੱਤੀ ਯਾਰ।
ਹੌਸਲੇ 'ਚ ਤੋੜ ਨਹੀਂ ਆਉਣ ਦਿੱਤੀ।
ਤੁਸੀਂ ਜਿੱਦਾਂ ਅਸੀਂ ਉਹ ਦੁਬਾਰਾ ਦਾਖਲ ਹੋਣਾ, ਸਾਡੇ ਕੋਲੇ ਦਸ ਰੁਪਈਏ ਨਹੀਂ ਸੀ ਯਾਰ।
ਹਾਂ।
ਟੂਲ ਟੈਕਸ ਤੇ ਕਦੇ ਨਹੀਂ ਕਟਾਇਆ ਸੀ ਯਾਰ, ਤੇ ਪੈਸੇ ਹੀ ਨਹੀਂ ਸਾਡੇ ਕੋਲੇ ਪਈ।
ਹੂੰ।
ਹੁਣ ਅਸੀਂ ਇੱਕ ਪਝੱਤਰ ਲੈ ਕੇ ਗਏ ਹਾਂ, ਸਾਢੇ ਤਿੰਨ ਚਾਰ ਲੱਖ ਗੱਡੀ ਵਾਲਿਆਂ ਨੂੰ ਦੇ ਆਏ ਆ, ਦੋ ਢਾਈ ਲੱਖ ਆਪਦੇ ਤੇ ਲਾ ਲਿਆ ਉੱਥੇ।
ਹਮ।
ਠੀਕ ਹੈ, ਰੁਪਏ ਸੱਤ ਅੱਠ ਲੱਖ ਦੇ ਆ ਗਏ। ਤੇ ਫਿਰ ਭਰਾਵਾ ਜੋ ਟਾਇਰ ਪਾਟ ਗਏ, ਫਿਰ ਹਸਪਤਾਲ ਡਾਕਟਰ ਵੀ ਆ ਗਿਆ। ਫਿਰ ਵੇਖੋ ਉੱਥੇ ਫਿਰ ਟਾਇਰ ਵਾਲੇ ਨੇ ਟਾਇਰ ਚੜਾ ਦੇ ਦੋ। ਕਹਿੰਦਾ ਗੱਲ ਹੀ ਕੋਈ ਨਹੀਂ ਬਈ, ਬਾਬੇ ਦੀ ਗੱਡੀ ਲੈ ਜਾਓ ਯਾਰ।
ਹੂੰ।
ਪੰਜਾਬ ਦਾ ਪਿੰਡ ਸੀ, ਮੁੰਡਾ ਪੰਜਾਬੀ ਨਾ ਦੁਕਾਨ ਵਾਲਾ, ਉਹ ਇੱਧਰਲੇ ਪਾਸੇ ਪਿੰਡ ਚੋਂ ਆਉਂਦਾ ਹੁੰਦਾ।
ਹੂੰ।
ਐ ਕੋਈ ਗੱਲ ਨਹੀਂ, ਆ ਜਾਣਗੇ ਯਾਰ। ਇਹ ਕਹਿੰਦਾ ਬਾਈ ਪਣਾਏ ਸੁਣਾਣੇ ਜੇ ਲਾ ਦੇ ਸਾਡੇ ਪੈਂਤੀ ਸੌ ਦਾ ਜੋੜਾ ਦਿੱਤਾ ਸੀ ਉਹਨੂੰ।
ਹਾਂ, ਪੈਂਤੀ ਦਾ।
ਤੇ ਬ- ਪਰਮਾਤਮਾ ਨੇ ਆਵਾਜ਼ ਦੇ ਦਿੱਤੀ, ਚਾਰ ਟਾਇਰ ਪਾਟਣਗੇ। ਮੈਂ ਕਿਹਾ ਚੱਲ ਦੋ ਹੀ ਪਾਟੇ ਆ।
ਦੋ ਹੀ ਪਰ।
ਕਹਿੰਦਾ ਨਹੀਂ, ਇੱਕ ਨੇ ਹੋਰ ਪਾਤਾ ਪੈਂਤੀ ਸੌ ਬਾਈ ਨੂੰ, ਚਾਰ ਚਾਰ ਹੀ ਆਪਣੇ ਤਾਂ ਚਾਰ ਹੀ ਪਾਟ ਗਏ।
ਤੇ ਦੇਖੋ ਪਾਕਿਸਤਾਨ ਵਾਲਿਆਂ ਨੇ, ਉਹ ਭਰਾ ਨੇ, ਪੂਰੇ ਪਿੰਡ ਦੇ ਬੱਚਿਆਂ ਨੇ ਸਕੂਲ ਨੂੰ ਛੁੱਟੀ ਕੀਤੀ, ਸਕੂਲ 'ਚ ਪੜ੍ਹਾਈ ਕੀਤੀ, ਨਮਾਜ਼ ਪੜ੍ਹਾਈ ਮੇਰੇ ਲਈ ਯਾਰ,
ਹੂੰ
ਦੁਆ ਕੀਤੀ ਉਹਨਾਂ ਨੇ।
ਦੁਆ ਸਲਾਮ ਕੀਤੀ ਯਾਰ।
ਹੂੰ
ਅਸੀਂ ਵੀ ਦੁਆ ਸਲਾਮ, ਅਸੀਂ ਵੀ ਅਰਦਾਸ ਕਰਾਂਗੇ ਸਾਡੇ ਪਾਕਿਸਤਾਨੀਆਂ ਲਈ। ਇੱਕ ਮੇਰਾ ਫੋਨ ਆਇਆ ਮੈਨੂੰ, ਕਾਲਾ ਬਰਨਾਲੇ ਵਾਲੀ ਸਾਈਡ ਦਾ, ਮੈਂ ਭੁੱਲ ਗਿਆ ਕਿਉਂਕਿ ਹਜੇ ਮੈਂ ਅਪਸੈਟ ਹੈ ਜੀ, ਕਿਉਂਕਿ ਹੁਣ ਨੀਂਦ ਵਾਲਾ ਟੀਕਾ ਵੀ ਲਾਇਆ, ਗੋਲੀਆਂ ਵੀ ਲਿਆਂਦੀਆਂ, ਹੁਣ ਸੌਂ ਜਾਣਾ ਹੈ ਨਾ,
ਹੂੰ ਹੂੰ
ਹੂੰ
ਕਿਉਂਕਿ ਰਾਤ ਫੇਰ ਘਰੇ ਆ ਕੇ ਹੋ ਗਿਆ ਸੀ, ਫੇਰ ਗੁਰੂ ਨਾਨਕ ਹਸਪੀਟਲ ਗਏ ਹੈਂ।
ਜ਼ਿਆਦਾ ਬੋਲਣ ਤੇ ਸਾਹ ਵੀ ਵਾਕਈ ਚੜ ਜਾਂਦਾ। ਹੂੰ।
ਤੇ ਮੈਂ ਗੱਲ ਆ ਕਿਹੜੀ ਦੱਸਦਾ, ਐਂ ਭੁੱਲਦਾ ਨੀਂਦ 'ਚ ਇੰਨਾ।
ਹਾਂ, ਸਾਹ ਟੁੱਟ ਜਾਂਦਾ ਹੈ, ਭੁੱਲ ਜਾਂਦੇ ਆ।
ਹਾਂ
ਤੇ ਬਸ ਅ, ਉਹ ਵੀਡੀਓ ਆਇਆ ਕਰਨਗੀਆਂ ਪ੍ਰੋਪਰ ਹਨਾ।
ਯਾਰ, ਹੁਣ ਵੀਡੀਓ ਦਾ ਸਾਰੇ ਭਰਾ ਹੀ ਫਿਕਰ ਕਰਦੇ ਆ ਯਾਰ।
ਹਾਂ, ਵੀ ਇੰਨੇ ਦਿਨ ਵੀਡੀਓ।
ਮੈਂ ਜੋ ਪਾਕਿਸਤਾਨੀਆਂ ਨੇ ਮੈਨੂੰ ਪੁੱਛਿਆ ਨਾ, ਉਹ ਕਹਿੰਦਾ ਵੀ ਮੇਰੇ ਘਰੇ ਆ ਕੇ ਸਾਡਾ ਪਿੰਡ ਇਹ ਪੁੱਛ ਰਿਹਾ ਵੀ ਬਾਬਾ ਜੀ ਦਾ ਪਤਾ ਕਰੋ ਵੀ ਤੇਰੇ ਕੋਲ ਤਾਂ ਫੋਨ ਡੇਲੀ ਆਉਂਦਾ
ਹੂੰ ਹੂੰ
ਹੂੰ
ਯਾਰ, ਪੈਸੇ ਪੂਸੇ ਤਾਂ ਭੇਜੀਏ।
ਹੂੰ
ਹੂੰ
ਅਸੀਂ ਕਹਿੰਦੇ ਨੇ ਨਾ ਗਰੀਬ ਹੈ। ਮੈਂ ਉਹਦੇ ਨਾਲ ਗੱਲ ਵੀ ਕਰੀ ਮੁੜ ਕੇ ਯਾਰ, ਕਈ ਬੰਦਿਆਂ ਨਾਲ ਮੈਂ ਤੋਂ ਗੱਲ ਨਹੀਂ ਹੋਈ, ਬਹੁਤ ਰੋਇਆ ਯਾਰ ਮੈਂ, ਮੇਰੇ ਕੋਲ ਖੁਦ ਤੋਂ ਗੱਲ ਨਹੀਂ ਹੋਈ
ਹੂੰ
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 ਯਾਰ ਵੀ ਮੇਰੇ ਨੂੰ ਇੰਨਾ ਪਿਆਰ ਯਾਰ, ਹੈ ਇੰਨਾ ਪਿਆਰ ਮੇਰੇ ਨਾਲ।
ਬਿਲਕੁਲ ਸਹੀ ਗੱਲ ਹੈ।
ਉਹ ਕਹਿੰਦਾ ਸਾਡੇ ਬੱਚੇ ਰੋਈ ਜਾਂਦੇ ਆ।
ਹਾਂ
ਹੂੰ
ਹਾਏ ਓਏ ਰੱਬਾ ਮੇਰਿਆ, ਮੈਂ ਕਿਹਾ ਕਿਹੜੀ ਗੰਦੀ ਤਾਰ ਲੱਗ ਗਈ ਸਾਡੇ ਵਿਚਾਲੇ, ਤੇ ਨਹੀਂ ਤਾਂ ਬੰਦੇ ਨੂੰ ਬੰਦਾ ਭੱਜ ਕੇ ਚੱਕ ਲਿਆ ਕਰੇ ਯਾਰ।
ਹਾਂ
ਹੂੰ
ਬਾਈ ਪਰ ਜਿਹੜਾ ਟਾਈਮ ਆ ਨਾ, ਉਹ ਤੁਹਾਨੂੰ ਉੱਥੇ ਲੈ ਜਾਂਦਾ,
ਹੂੰ। ਕਿਵੇਂ ਨਾ ਕਿਵੇਂ ਪਹੁੰਚ ਗਏ ਇੱਕ ਦੁਆਵਾਂ ਸਲਾਮਾਂ ਨਾਲ ਘਰੇ।
ਪਹੁੰਚ ਗਿਆ। ਬਿਮਾਰੀ ਕਿਸੇ ਨੂੰ ਕੁਛ ਹੋਣਾ ਹੈ ਤੇ ਪਹੁੰਚ ਜਾਣਾ।
ਹੂੰ
ਮਤਲਬ ਮੈਨੂੰ ਸੰਦੇਸ਼ ਇਹ ਸੀ, ਮੈਨੂੰ ਦੋ ਮਹੀਨੇ ਢਾਈ ਪਹਿਲਾਂ ਪਤਾ ਲੱਗ ਗਿਆ ਸੀ ਕਿ ਮੇਰੇ ਤਾਂ ਬਹੁਤ ਭਾਰੀ ਪੈਣ ਵਾਲੀ ਹੈ। ਮੈਂ ਤਾਂ ਤੁਹਾਡੇ ਸਾਹਮਣੇ ਕਮੇਡੀ 'ਚ ਡਾਊਨ ਹੋ ਗਈ ਸੀ ਮੇਰੀ, ਤੇ ਤੁਹਾਨੂੰ ਸੁਝਾਅ ਜ਼ਿਆਦਾ ਦੇਣ ਲੱਗ ਗਿਆ ਸੀ ਕਿਉਂਕਿ ਅੰਦਰੋਂ ਮਨ ਟੁੱਟਿਆ ਵਾ ਸੀ। ਠੀਕ ਹੈ, ਸੇਵਾ ਤੇ ਲੱਗ ਗਏ ਸੀ, ਸੇਵਾ ਦਾ ਫਲ ਮਿਲਦਾ ਹੈ। ਇਹ ਇਹ ਕਮਾਈ ਸੀ ਮੇਰੇ ਕੋਲੇ, ਜਿਹੜੇ ਬਜ਼ੁਰਗਾਂ ਦੀ ਸੇਵਾ, ਹੋਰ ਗਰੀਬਾਂ ਦੀ ਸੇਵਾ ਕਰੀਏ ਨਾ,
ਹੂੰ ਬਿਲਕੁਲ ਬਿਲਕੁਲ ਹਾਂ। ਹੂੰ
ਹੂੰ
ਜਿਹੜੇ ਭਰਾ ਨਾਲੇ ਦੇਖੋ ਮੇਰੇ ਕੋਲ ਕੀ ਹੈ, ਮੈਂ ਤਾਂ ਮਲੰਗ ਬੰਦਾ ਯਾਰ, ਮੇਰੇ ਕੋਲ ਪੈਸਾ ਨਹੀਂ, ਟਕਾ ਨਹੀਂ, ਤੁਹਾਡਾ ਹੀ ਪੈਸਾ, ਤੁਹਾਡਾ ਪੈਸਾ ਹੀ ਬਚਾਉਂਦਾ ਮੈਨੂੰ।
ਸਹੀ ਗੱਲ ਹੈ।
ਪੁੰਨ ਵੀ ਤੁਹਾਨੂੰ ਵੀ ਮਿਲਣਾ ਉਹ, ਇਹ ਨਹੀਂ ਕਿ ਮੈਂ ਹੀ ਲੈ ਕੇ ਇਕੱਲਾ, ਪਰ ਇੰਨਾ ਪੁੰਨ ਹੈ ਬਜ਼ੁਰਗਾਂ ਦੀ ਸੇਵਾ 'ਚ।
ਹੂੰ
ਭਾਈ ਸਾਹਿਬ ਦੁਬਾਰਾ ਸੱਦ ਲਿਆਏ, ਗਏ ਵੀ ਨੂੰ ਮੋੜਦੇ ਆਏ ਨਹੀਂ ਚਾਹੀਦਾ ਸਾਨੂੰ, ਸਾਡੀ ਖਾਤਰ ਦਿਓ,
ਹੂੰ
ਹੂੰ
ਰੱਬ ਵੀ ਮੋੜ ਦਿੰਦਾ ਉਹਨੂੰ।
ਸਹੀ ਗੱਲ ਹੈ, ਓਕੇ।
ਤੇ ਇਹ ਮਿਸਾਲ ਤੁਹਾਡੇ ਸਾਹਮਣੇ ਹੈ, ਠੀਕ ਹੈ।
ਹਾਂ, ਸਹੀ ਗੱਲ ਹੈ।
ਬਦਨੀ ਉੱਥੇ ਅਸੀਂ ਸਹੁੰ ਖਵਾ ਕੇ ਆਏ ਡਾਕਟਰ ਨੂੰ, ਮੈਂ ਕਿਹਾ ਵੀ ਇਹ ਗੱਲ, ਉਹ ਕਹਿੰਦਾ ਲਿਖ ਕੇ ਲਗਾਏਂਗੇ।
ਹੂੰ
ਮੈਂ ਕਿਹਾ ਹੱਥ ਤੇਰੇ ਉੱਥੇ ਖੜ੍ਹ ਜਾਣਗੇ, ਜਿਹੜਾ ਲਿਖੂਗਾ ਬਰਬਾਦ ਹੋ ਜਾਊਗਾ।
ਹਾਂ, ਸਹੀ ਗੱਲ ਹੈ।
ਮੈਂ ਮੇਰੇ ਭਰਾ ਨੂੰ ਪਾਕਿਸਤਾਨ ਨੂੰ ਕਿਹਾ, ਮੈਂ ਕਿਹਾ ਬੱਚਿਆਂ ਨੂੰ ਮੈਨੂੰ ਰੂਬਰੂ ਨਹੀਂ ਕਰਨਾ। ਔਰ ਬੱਚੇ ਸਾਰੇ ਕਹਿੰਦੇ ਵੀ ਦੇਖੀਏ ਹੁਣ ਬਾਬਾ ਜੀ ਦਰਸ਼ਨ ਕਰੀਏ। ਮੈਂ ਕਹਿੰਦਾ ਇਹ ਮੈਨੂੰ ਰੱਬ ਮੰਨਣ ਲੱਗ ਗਏ ਨਿੱਕੇ ਨਿੱਕੇ ਹੈ।
ਹਾਂ।
ਇਹ ਕੱਲ੍ਹ ਨੂੰ ਮੈਂ ਆ ਗਿਆ, ਇਹਨਾਂ ਨੇ ਕਹਿਣਾ ਸਾਡਾ ਰੱਬ ਉੱਧਰ ਬੈਠਾ।
ਹਾਂ, ਪੱਕੀ ਗੱਲ ਹੈ।
ਬੱਚਿਆਂ ਦੇ ਡਿਪਰੈਸ਼ਨ ਪੈ ਦਿਮਾਗ ਤੇ, ਉਹਨਾਂ ਨੂੰ ਕੀ ਪਤਾ ਇਹ ਕਿਵੇਂ ਮੁੜਿਆ, ਕੀ ਹੋਇਆ ਹਨ।
ਹੂੰ।
ਇੱਕ ਉਹਨਾਂ ਥੋੜਾ ਜਿਹਾ ਮਤਲਬ ਤਾਰ ਪੱਟੀ ਗਈ, ਉਹ ਜਿਹੜੇ ਨਾਲ ਮੂੰਹ ਤੇ ਜਿਹੜੇ ਕੱਪ ਜਿਹਾ, ਉਹ ਵੱਡੇ ਆ ਉਹਨਾਂ ਦੇ ਸਿਲੰਡਰ ਹਨਾ।
ਹੂੰ।
ਉਹ ਮਗਰ ਸਾਲਾ ਮੈਂ ਕਿਹਾ ਕੁੜ ਗਏ ਪਿੱਛੇ ਤੁਹਾਡਾ ਸਟੋਵ ਚੱਲੀ ਜਾਂਦਾ, ਮੈਂ ਕਿਹਾ ਮੰਜੇ ਨੂੰ ਅੱਗ ਪੈ ਜੂ ਮੇਰੇ।
ਹਾਂ।
ਉਹ ਸਟੋਵ ਇੱਥੇ ਕਿੱਥੇ ਆ ਗਿਆ? ਮੈਂ ਕਿਹਾ ਆਵਾਜ਼ ਆਉਂਦੀ ਹੈ, ਕਹਿੰਦੀ ਸਿਲੰਡਰ ਹੈ। ਤੇ ਮੈਂ ਕਿਹਾ ਸਿਲੰਡਰ ਦੇ ਅੱਗੇ ਤਾਂ ਆਉਂਦੇ ਸੀ, ਕਹਿੰਦੀ ਪੈਪ ਪੱਟ ਲਈ ਉਹਨਾਂ ਨੇ, ਉਹਨੇ ਪੈਪ ਲਾਤੀ, ਫਿਰ ਮੈਂ ਪੱਟ ਲਈ ਆਹ ਡੱਬੇ ਦੇ ਵਿੱਚ ਉਹਦੇ ਚ ਹੈ ਨਾ।
ਹੂੰ। ਹਾਂ। ਹਾਂ।
ਉਹ ਲਾ ਦੇ ਯਾਰ, ਮਿੰਟ ਮਾਰ ਯਾਰ, ਆ ਮਾਟਰ ਲਾ ਯਾਰ ਬਸਾਦਾਰ ਜੀ।
ਹੂੰ।
ਉਹ ਕਹਿੰਦਾ ਲਿਆ, ਉਹ ਲਾ ਦੇ ਯਾਰ। ਉਹ ਕਹਿੰਦਾ ਤੂੰ ਦੱਸ ਦੇ ਕਿੱਥੇ ਲੱਗੂ, ਮੈਂ ਤਾਂ ਲੱਭੇ ਹੀ ਨਹੀਂ ਅਖੇ।
ਹੂੰ।
ਮੈਨੂੰ ਕਾਹਤੋਂ ਕਹਿੰਦਾ? ਇਹਨੂੰ ਆ ਗਿਆ ਪੱਦ
ਮੌਜ।
ਸਾਰੇ ਨੂੰ ਉਸ ਸ਼ਰਾਰਤ ਸੁੱਝ ਗਈ ਵੀ ਚੱਲ ਬਾਬਾ ਠੀਕ ਹੋ ਗਿਆ।
ਹਾਂ।
ਮਗਰ ਉਹ ਤੈਨੂੰ ਪਤਾ ਮੱਲੇ ਵਾਲਾ ਆ ਕੋ ਪਾਇਆ ਪੱਦ, ਮੈਂ ਮੈਂ ਭਾਂ ਗੈਸ ਗੰਦੀ ਆ ਗਈ। ਉਹ ਕਹਿੰਦੀ ਕੀ ਹੋਇਆ? ਮੈਂ ਕਿਹਾ ਗੈਸ ਬਹੁਤ ਗੰਦੀ ਹੈ ਜੀ। ਨਰਸ ਕਹਿੰਦੀ ਨਹੀਂ, ਕਹਿੰਦੀ ਨਰਸ ਨੱਕ ਨੇ ਰੱਖੀ, ਕਹਿੰਦੀ ਹਾਂ। ਮੈਂ ਸਮਝ ਗਿਆ ਸ਼ਰਾਰਤ ਇਹਦੀ ਆ ਹੈਨਾ। ਮੈਂ ਕਿਹਾ ਹੁਣ ਮਰਾਉਂਗੇ ਹਸਪਤਾਲ ਚੋਂ ਕਢਾਉਂਗੇ ਜਿਹਨਾਂ ਨੂੰ ਪਤਾ ਲੱਗ ਗਿਆ। ਮੈਂ ਫਿਰ ਉਹਨੇ ਲਾਇਆ ਕਿ ਫਿਰ ਉਹਨੇ ਵੱਡਾ ਲੈਣਾ, ਕਹਿੰਦਾ ਵੀ ਗੈਸ ਸਹੀ ਨਹੀਂ ਆ ਰਹੀ ਕਹਿੰਦੀ। ਉਹ ਡਾਕਟਰ ਜੀ ਸੰਗੀ ਜਾਵੇ ਅਬ ਅਬ ਕਮ ਹੋ ਰਹੀ ਹੈ, ਕਹਿੰਦਾ ਚੰਗੀ ਤਰ੍ਹਾਂ ਸੁੰਘ ਲਓ। ਮੈਂ ਕਿਹਾ ਮੈਨੂੰ ਕਹਿੰਦਾ ਵੀ ਲਿਆ ਵੀ ਉਹ ਲੋਟ। ਮੈਂ ਕਿਹਾ ਵੀ ਨਹੀਂ ਆ ਕੱਪ ਨਵਾਂ ਲਿਆਓ, ਮੈਂ ਨਹੀਂ ਚੜਾਉਣਾ ਇਹ। ਇਹੋ ਜਿਹੇ ਬੰਦੇ ਆ ਆਪਣੇ ਦੋਨੇ ਹੀ ਮਾਸਟਰ ਵੀ ਇਹ ਵੀ। ਉਹ ਕਹਿੰਦੇ ਵੀ ਤੁਹਾਨੂੰ ਕੋਈ ਫਿਕਰ ਨਹੀਂ। ਮੈਂ ਸੌਣ ਲੱਗ ਗਿਆ ਸਾਰੇ ਹਸਪਤਾਲ ਨੂੰ ਨਾ, ਤੇ ਸਾਰਾ ਵਾਰਡ ਖੁਸ਼ ਹੋ ਗਿਆ।
ਸਾਰੇ ਹਸਪਤਾਲ ਸੌਣ ਲੱਗੇ।
ਉਹ ਕਹਿੰਦਾ ਯਾਰ ਕਿਆ ਬਾਤ ਹੈ ਯਾਰ, ਆਨੰਦ ਆ ਗਿਆ।
ਹਾਂ।
ਪਰ ਉਹ ਰੱਬ ਮੰਨਣ ਲੱਗ ਗਏ ਕੰਜਰ ਦੇ।
ਹੋਰ।
ਹੋਰ ਬੁੜੇ ਪੈਰੀ ਹੱਥ, ਬੁੜੀਆਂ ਪੈਰੀ ਹੱਥ। ਉਹਨਾਂ ਨੂੰ ਪਤਾ ਲੱਗ ਗਿਆ, ਕਹਿੰਦੇ ਬੰਦਾ ਮਜ਼ਾਕੀਆ ਨਾ। ਵੀ ਇਹਨਾਂ ਨੇ ਫਿਰ ਦਿਖਾਇਆ, ਕਹਿੰਦੇ ਪਾਉਂਦਾ ਹੀ ਬਹੁਤ ਹਾਸੇ ਆ, ਇਹ ਤਾਂ ਹੁਣ ਹੀ ਬੰਦ ਹੋਇਆ ਸੀ।
ਹਾਂ।
ਮੈਂ ਕਿਹਾ ਹੁਣ ਆਹ ਲੰਘ ਗਿਆ ਕੌਣ ਦੂਆ ਡੱਡੂ ਛਾਲਾਂ ਹੀ ਮਾਰੂ।
ਹਾਂ।
ਪਰ ਸਰੀਰ ਭੰਨ ਤਾਂ ਇੰਨੇ ਦਿਨਾਂ ਚ ਬਿਮਾਰੀ ਨੇ ਹਨਾ। ਫਿਰ ਉੱਥੇ ਕਿੱਧਰ ਲਾ ਟੀਕੇ, ਕਿੱਧਰ ਲਾ ਟੀਕੇ, ਯਾਰ ਬੁਰਾ ਹਾਲ ਕਰਤਾ ਯਾਰ। ਪਰ ਹੁਣ ਸਾਰੇ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਰੈਗੂਲਰ ਵੀਡੀਓ ਫੇਰ ਆਇਆ ਕਰੂਗੀ। ਸਾਰੇ ਭਰਾਵਾਂ ਨੇ ਜਿਨ੍ਹਾਂ ਨੇ ਬੜਾ ਫਿਕਰ ਕੀਤਾ ਯਾਰ, ਇੱਕ ਯਾਰ ਨੰਗ ਬੰਦੇ ਨੂੰ ਇੰਨੀ ਇੱਜ਼ਤ ਦੇਣੀ ਹੈ ਨਾ, ਬਹੁਤ ਵੱਡਾ ਉਪਕਾਰ ਆ ਤੁਹਾਡਾ ਮੇਰੇ ਤੇ ਯਾਰ। ਮੈਨੂੰ ਇਹੋ ਜਿਹੇ ਫੋਨ ਵੀ ਆਏ, ਇਹਨਾਂ ਨੇ ਚੱਕਦੇ ਸੀ, ਮੈਂ ਤਾਂ ਕਿੱਥੇ ਚੱਕਦਾ ਸੀ। ਉਹ ਕਹਿੰਦੇ ਉਹਨੂੰ ਕਹ ਫਿਕਰ ਨਾ ਕਰੀ ਪੈਸਿਆਂ ਪੂਸਿਆਂ ਵਾਲੀ, ਫਿਕਰ ਨਾ ਕਰੇ ਪੈਸਿਆਂ ਦੀ ਪੱਲੋਂ ਨਾ ਕੋਈ ਟੈਨਸ਼ਨ ਲੈ ਜੇ, ਪੈਸੇ ਧੱਕ ਲੈ ਜਿੰਨੇ ਮਰਜ਼ੀ। ਤੇ ਟਾਇਰਾਂ ਵਾਲੇ ਦਾ ਬਾਅਦ ਚ ਫੋਨ ਆਉਂਦਾ ਯਾਰ ਸਾਨੂੰ, ਦੋ ਟਾਇਰ ਲਵਾਏ ਆ, ਚਾਰਾਂ ਦੇ ਪੈਸੇ ਵੱਧ ਗਏ।
ਹਾਂ, ਸਹੀ ਗੱਲ ਹੈ।
ਉਹ ਕਹਿੰਦਾ ਜੀ ਤੁਸੀਂ ਪਵਾ ਲਓ, ਮੈਂ ਕਹਿੰਦਾ ਨਹੀਂ ਰੱਖ ਲੈ ਬਈ।
ਇਹ ਸਾਡੇ ਕੋਲ ਸੇਵਾ ਕੋਈ ਗੱਲ ਨਹੀਂ, ਤੇਰੇ ਕਰਮਾਂ ਦੇ ਹਨ। ਮੈਂ ਕਿਹਾ ਆਪਣੇ ਚਾਰੇ ਹੀ ਪਾਟ ਗਏ ਬਈ ਓਏ।
ਸਹੀ ਗੱਲ ਹੈ।
ਤੇ ਬਾਕੀ ਜਿਹੜੇ ਭਰਾਵਾਂ ਨੇ ਗੱਲ ਕਰਨੀ ਆ ਨਾ, ਜਾਂ ਤਾਂ ਹੈਲੋ ਵਾਲੇ ਤੇ ਲਾ ਲਿਆ ਕਰੋ। ਇੱਕ ਸਾਡਾ ਬਹੱਤਰ ਬਹੱਤਰ ਚਾਰ ਸੀਰਮਾ ਇਕੱਤੀ ਪਾਇਆ ਵਾ, ਤੇ ਇੱਕ ਉਨਾਨਵੇਂ ਛੇ ਛਿਆਸੀ ਪੰਜਾਹ ਇੱਕ ਪਚਾਨਵੇਂ ਹੈ। ਮੇਰੇ ਬੇਟੇ ਦਾ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਛੇ ਸਤਾਨਵੇਂ ਹੈ। ਕਿਉਂਕਿ ਮੈਨੂੰ ਡਾਕਟਰ ਨੇ ਕਿਹਾ ਕਿ ਬਹੁਤ ਘੱਟ ਬੋਲਣਾ।
ਹਾਂ।
ਇਹ ਹੁਣ ਜਵਾਕਾਂ ਨੂੰ ਖਿਆਲ ਰੱਖਦੇ ਮੇਰੇ, ਜੇ ਮੋਬਾਈਲ ਚੱਕ ਲੈਣਾ ਖੋਹ ਲੈਂਦੇ, ਹੈ ਬੈਠ ਮੋਬਾਈਲ ਨਹੀਂ ਲੈਣਾ।
ਹੂੰ।
ਮੈਂ ਫੇਰ ਬਹਿ ਨੇ ਟੈਕੇ ਭਰਾਵਾ। ਹੁਣ ਮੈਂ ਨੀਂਦ ਵਾਲੀ ਗੋਲੀ ਲਈ ਆ ਦੋ, ਫੇਰ ਨੀਂਦ ਆਉਂਦੀ ਹੈ। ਨਹੀਂ ਜਿਹੜਾ ਇਹ ਫਿਕਰ ਸੀ ਨਾ ਬੱਚੇ ਦਾ, ਬੱਚਿਆਂ ਦਾ ਪਿਆਰ ਪਾਇਆ ਤਾਂ ਜਾਂਦਾ ਆਪਣਾ ਆਪਣਾ ਬੇਟਾ ਹੁੰਦਾ ਹੈ ਨਾ, ਧੀ ਹੁੰਦੀ ਆ ਆਪਦੀ ਹੈ ਨਾ। ਇੱਕ ਮੈਨੂੰ ਬੱਚਿਆਂ ਨੇ ਵੀ ਫੋਨ ਕੀਤਾ, ਇੱਕ ਬਾਈ ਦਾ ਫੋਨ ਆਇਆ, ਕਹਿੰਦਾ ਲੈ ਪਹਿਲਾਂ ਮੇਰੀ ਬੇਟੀ ਨਾਲ ਗੱਲ ਕਰ ਯਾਰ।
ਹਾਂ, ਸਹੀ ਗੱਲ ਹੈ।
ਉਹਨੇ ਵੀ ਹਾਲੋ ਕਿਹਾ, ਮੈਂ ਤੋਂ ਹਾਲੋ ਹੀ ਨਿਕਲੀ ਉਹਦੇ ਮੁਝ ਬਸ ਬਾਕੀ ਕੁਛ। ਬਾਬਾ ਜੀ ਕਹੇ ਚੀਕਾਂ ਹੀ ਲੱਗੀ ਮਾਰਨ ਕੁੜੀ ਯਾਰ। ਹਾਏ ਮੈਂ ਕਿਹਾ ਮੇਰੀ ਧੀਆਂ ਓਏ ਰੱਬਾ ਮਾਲਕਾ, ਮੈਂ ਮੈਂ ਵੀ ਪਾਣੀ ਸੁੱਟਣ ਲੱਗਾ ਅੱਖਾਂ 'ਚ। ਕਹਿੰਦੇ ਕੀ ਹੋ ਗਿਆ ਬਾਬਾ? ਫਿਰ ਉਹਨੇ ਬੜਿਆ, ਕਹਿੰਦਾ ਸਹੁਰ ਕੀ ਅੱਜ ਤੱਕ ਘਰੇ ਨਹੀਂ ਪਹੁੰਚਿਆ ਤੂੰ, ਹੋਰ ਦਿਲ ਤੋੜ ਹੈ।
ਹਾਂ।
ਨਹੀਂ ਬਾਪੂ, ਮੈਂ ਕਿਹਾ ਸਾਡਾ ਇਹ ਕੋਈ ਲੈਣ ਦੇਣਾ ਪਿੱਛੇ ਸੰਬੰਧ ਆ ਸਾਡੇ ਸਾਰਿਆਂ ਦੇ ਜਿਹੜੇ ਆਪਾਂ ਜੁੜੇ ਆ ਕਦੋਂ।
ਹਾਂ, ਬਿਲਕੁਲ ਸਹੀ ਗੱਲ ਹੈ।
ਪਰ ਸੇਵਾ ਕਰ ਲਓ ਭਰਾਵੋ, ਸੇਵਾ ਕਰ ਲਓ, ਇਹ ਤੁਹਾਡੀ ਕਮਾਈ ਹੈ, ਇਹ ਜੇਬ 'ਚ ਜਾਣੀ ਹੈ ਨਾਲ।
ਹੂੰ। ਹੂੰ।
ਮੈਂ ਹੁਣ ਤੁਹਾਨੂੰ ਨਾਲ ਜਾਣ ਵਾਲੀ ਚੀਜ਼ ਨਾ, ਆਪਾਂ ਨੂੰ ਕਿਸੇ ਨੂੰ ਪਤਾ ਵੀ ਨਾਲ ਕੀ ਲੈ ਕੇ ਜਾਂਦਾ ਬੰਦਾ, ਜ਼ਮੀਨ ਵੀ ਰਹਿ ਜਾਂਦੀ, ਸਾਰਾ ਕੁਝ ਇੱਥੇ ਰਹਿ ਜਾਂਦਾ, ਆਹ ਚੀਜ਼ ਨਾਲ ਲੈ ਜਾਂਦਾ ਬੰਦਾ, ਇਹ ਉੱਥੇ ਜਾ ਕੇ ਹਿਸਾਬ ਹੁੰਦਾ।
ਹੂੰ।
ਜਦੋਂ ਕੱਲ੍ਹ ਵਾਲੀ ਵੀਡੀਓ 'ਚ ਪ੍ਰੋਪਰ ਦੱਸੂਗਾ ਕਿਵੇਂ ਗਏ, ਕੀ ਕੀ ਹੋਇਆ, ਕਾਹਤੋਂ ਹੋਇਆ, ਕਿਵੇਂ ਹੋਇਆ, ਕਿਉਂਕਿ ਤਾਂ ਘੰਟੇ 'ਚ ਦੱਸੀ ਜਾਊ।
ਬਹੁਤ ਕੁਝ ਦੱਸਣ ਵਾਲਾ ਜੀ। ਹਾਂ,
ਹਾਂ, ਘੰਟੇ 'ਚ ਤਾਂ ਫਿਰ ਮੇਰਾ ਤਾਂ ਕੰਮ ਖਰਾਬ ਹੋ ਜਾਊਗਾ, ਫਿਰ ਮੈਂ ਉੱਥੇ ਫਿਰ ਪਿਆ ਆਊਂਗਾ ਹਸਪਤਾਲ ਹਨ।
ਹਾਂ, ਸਹੀ ਗੱਲ ਹੈ।
ਦੱਸ ਤਾਂ
ਚਲੋ
ਮਾੜਾ ਜਿਹਾ ਕਿਹੜਾ ਸੈਟਿੰਗ ਆ ਗਈ ਤੇ ਆਪਾਂ ਇਹਦਾ ਮੈਂ ਧੰਨਵਾਦ ਹੀ ਕਰਨਾ ਸੀ ਸੰਗਤ ਦਾ ਆਪਣੀ ਦਾ ਯਾਰ, ਜਿਨ੍ਹਾਂ ਨੇ ਮੈਨੂੰ ਨਵਾਂ ਜਨਮ ਦਿੱਤਾ ਯਾਰ।
ਇਹਦਾ ਧੰਨਵਾਦ ਕਰਨ ਲਈ ਤੁਹਾਡਾ। ਹੂੰ
ਹੈਂ, ਮੈਨੂੰ ਅੱਜ ਪਤਾ ਲੱਗ ਗਿਆ ਗੱਡੀਆਂ ਕੀ ਯਾਰ, ਵੇਖੋ ਕੋਠੀਆਂ ਕਾਰਾਂ ਗੱਡੀਆਂ ਕੰਮ ਨਹੀਂ ਆਉਂਦੀਆਂ, ਬੰਦੇ ਦੀਆਂ ਜ਼ਮੀਨਾਂ ਜਮੂਨਾਂ ਨੇ ਤੇ ਕੋਈ ਲੈਣਾ ਦੇਣਾ ਨਹੀਂ, ਬੰਦੇ ਦੀ ਬੋਲੀ ਤੇ ਸਤਿਕਾਰ ਦੇਖਿਆ ਜਾਂਦਾ ਹੈ।
ਹੂੰ ਹੂੰ।
ਮੈਂ ਨਹੀਂ ਕਿਸੇ ਸਾਹਮਣੇ ਤੁਹਾਨੂੰ ਪਤਾ ਉੱਚੀ ਬੋਲਦਾ। ਮੈਨੂੰ ਤਾਂ ਹੁਣ ਇੱਕ ਫੋਲੋਵਰ ਦਾ ਫੋਨ ਆਇਆ ਸੀ, ਕਹਿੰਦਾ ਮੇਰੇ ਘਰ ਵਾਲੇ ਨੂੰ ਅਧਰੰਗ ਹੋਇਆ, ਮੈਨੂੰ ਬੜਾ ਫਿਕਰ ਹੈ ਜੀ, ਆਹ ਲੱਤਾਂ ਨੂੰ ਪੋਲ ਗਿਆ ਦੋਨਾਂ ਨੂੰ, ਮੈਂ ਪਤਾ ਲੈਣ ਆਉਣਾ ਕਿ ਮੈਂ ਕਿਹਾ ਬਾਈ ਜੀ ਮੈਂ ਆਪ ਆਊਂਗਾ, ਠੀਕ ਹੋ ਲੈਣ ਦੇ। ਹੈਂ ਵੀ ਐ ਨਹੀਂ ਮਤਲਬ ਯਾਰ ਉੱਚਾ ਨਹੀਂ ਮੈਂ ਬੋਲਦਾ ਕਿਸੇ ਸਾਹਮਣੇ ਕਦੇ ਵੀ, ਹਮੇਸ਼ਾ ਹੀ ਤੁਹਾਨੂੰ ਕਿਹਾ ਤੁਹਾਡੇ ਚਰਨਾਂ 'ਚ ਝੁੱਕ ਕੇ ਹੀ ਰਹੂੰਗਾ ਮੈਂ। ਜਿਹੜੇ ਭਰਾ ਮਾੜਾ ਬੋਲਦੇ ਉਹਨਾਂ ਦਾ ਵੀ ਧੰਨਵਾਦ ਆ ਬਾਈ। ਤੇ ਬਾਕੀ ਕੱਲ੍ਹ ਤੋਂ ਆਪਾਂ ਜਿਹੜੀ ਵੀਡੀਓ ਹੈ ਦਿਨੇ ਜਦੋਂ ਗਰਮ ਹੋ ਜਾਣੇ ਧੁੱਪ 'ਚ ਬਹਿ ਕੇ ਮਾਲ ਖਾ ਕੇ ਪਿਘਲਾ ਕੇ ਪਾਵਾਂਗੇ ਚੰਗੀ ਤਰ੍ਹਾਂ, ਤੇ ਤੁਹਾਡੇ ਹੁਣ ਢਿੱਡੀ ਪੀਣਾ ਪਾਇਆ ਕਰੂੰਗਾ, ਠੀਕ ਹੈ ਜੀ।
ਹਾਂ।
ਇਹ ਤਾਂ ਤੁਹਾਡਾ ਧੰਨਵਾਦ ਕਰਨਾ ਸੀ ਇਸ ਕਰਕੇ ਪਾਕਿਸਤਾਨ ਦੇ ਵਿੱਚ ਪੰਜਾਬੀ ਵਸਦੇ ਆ, ਇੰਡੀਆ ਦੇ ਵਿੱਚ ਪੰਜਾਬੀ ਵਸਦੇ ਆ, ਹਰ ਕੋਨੇ ਕੈਨੇਡਾ, ਅਮਰੀਕਾ, ਟਰੱਕ ਡਰਾਈਵਰ ਸਾਡੇ ਕਿੱਥੇ ਕਿੱਥੇ ਪੰਜਾਬੀ ਵਸਦੇ ਆ, ਸਦਾ ਹੀ ਖੁਸ਼ ਰਹਿਣ ਤੇ ਮੇਰਾ ਪਰਮਾਤਮਾ ਵਾਹਿਗੁਰੂ ਰਾਮ ਅੱਲਾ ਉਹਨਾਂ ਨੂੰ ਇੰਨਾ ਦੇਵੇ ਕਿ ਧਰ ਧਰ ਭੁੱਲਣ ਯਾਰ। ਠੀਕ ਹੈ ਜੀ। ਦਾਸ ਤੁਹਾਡੀ ਸੇਵਾ ਦੇ ਵਿੱਚ ਕੱਲ੍ਹ ਤੋਂ ਫਿਰ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹ।